ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਗੱਬਣਾ ਲਗਭਗ ਸੂਣ ਨੂੰ 10 ਤੋਂ 5-4 ਦਿਨਾਂ ਦੇ ਵਿੱਚ ਵਿੱਚ ਰੈਡੀ ਤੇ ਇੱਕ ਹੈਗੀ ਤਾਜੀ ਸੂਈ ਵੀ ਆ ਨਗ ਸਾਰੇ ਤੁਸੀਂ ਦੇਖਦੇ ਪਏ ਹੋ, ਸਾਰੇ ਦੇ ਸਾਰੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਹੈ 9877868299 ਤੇ ਦੂਜਾ ਨੰਬਰ ਹੈਗਾ 9735 50846 ਜੀ।
ਅੱਜ ਆਪਾਂ 25 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਸ਼ਾਮ ਦੇ ਟਾਈਮ।
ਹਾਂਜੀ ਬਾਈ।
ਕਿੰਨੇ ਨਾਗ ਖੜੇ ਆਪਣੇ ਕੋਲ ਅਵੇਲੇਬਲ?
ਆਪਣੇ ਕੋਲ ਵੀਰੇ 15 ਗਾਵਾਂ ਨੇ ਇਸ ਟਾਈਮ।
ਠੀਕ ਹੈ, ਇੱਕ ਤਾਜੀ ਸੂਈ ਵੀ ਤੇ ਬਾਕੀ ਟੋਟਲ ਗੱਭਣ।
ਸਾਰੀਆਂ ਗੱਭਣਾਂ ਨੇ ਵੀਰੇ, A to Z।
ਠੀਕ ਹੈ, ਪਹਿਲਾ ਨੰਬਰ ਜਿਹੜੇ ਆਪਾਂ ਇਹ ਦੇਖਦੇ ਪਏ ਆ ਤਾਜੀ।
ਤੇ ਇਹ ਗੱਭਣ ਹੈ ਵੀਰੇ, ਪਏ ਨੇ ਜੇ 5-6 ਦਿਨ ਪੈਂਡਿੰਗ।
ਠੀਕ ਹੈ, ਹਫਤਾ ਲਗਭਗ ਸੂਣ ਚ ਬਾਕੀ ਆ।
ਹਾਂ,
ਤੇ ਸੂਆ ਕਿਹੜਾ ਸੂੰਦੀ ਆ?
ਦੂਜਾ ਸੂਆ ਸੂੰਦੀ ਆ ਬਾਈ।
ਦੂਜਾ ਸੂਆ। ਇਹਦਾ ਪਿਛਲੇ ਸੂਏ ਦਾ ਰਿਕਾਰਡ ਆਪਾਂ ਨੂੰ ਦੱਸਿਆ ਮਾਲਕ।
37 ਕਿਲੋ ਦਿੱਤਾ ਵੀਰੇ ਪਹਿਲਾਂ ਦਾ
ਠੀਕ ਆ, 36 ਕਿਲੋ ਦੁੱਧ ਪਲੂਣ ਦਾ ਪਾਇਆ ਵਾ।
ਪਾਇਆ ਵੀਰੇ।
ਤੇ ਇਸ ਵਾਰ ਆਪਾਂ ਕੀ ਗੈਸ ਕਰ ਸਕਦੇ ਹਾਂ?
ਦੁੱਧ ਬਾਈ 40 ਕਿਲੋ ਦੇਣਾ ਆਰਾਮ ਨਾਲ।
ਠੀਕ ਹੈ, ਤੇ ਇਹਦਾ ਆਪਾਂ ਬਾਇਓਡਾਟਾ ਸਾਰਾ ਦੱਸਾਂਗੇ ਕਿਹੜੇ ਸੀਮਨ ਦਾ।
ਬਾਈ ਸਾਰਾ ਕੋਈ A to Z record ਦੱਸ ਦਾਂਗੇ ਇਹਦਾ ਆਪਾਂ।
ਠੀਕ ਹੈ, ਧੋਰੀ ਬਾਹਰ ਨੂੰ। ਸੋ ਪਹਿਲੇ ਨੰਬਰ ਤੇ ਦੂਸਰਾ ਸੂਆ ਵੈੜ ਸੂੰਦੀ ਪਈ ਆ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਕੱਦ ਕਾਠ ਬਹੁਤ ਆ ਤੇ ਸ਼ਾਈਨਿੰਗ ਵਗੈਰਾ ਦੇਖੋ, ਬੈਕ ਸਾਈਡ ਤੇ ਪਤਾ ਲੱਗਦਾ ਵੀ 36 ਕਿਲੋ ਦੁੱਧ ਪਾਇਆ ਵਾ ਇਹਦਾ। ਸੋ ਮੂੰਹ ਮੱਥਾ ਦੇਖ ਕੇ ਦੇਖਣੀ ਕਹਿੰਦੇ ਹੋਗੇ, ਮੂਹਰੋਂ ਦਿਖਾਈ ਸੀ ਪਹਿਲਾਂ ਬਾਈਆਂ ਨੇ ਵੀ ਗੱਪ ਛੱਡੀ ਜਾਂਦੇ ਆ। ਸੋ ਲੇਵਾ ਦੇਖੋ, ਚੌੜੀ ਹੋ ਤੁਰਦੀ ਆ ਜਮਾਂ। ਤੇ 36 ਕਿਲੋ ਦੁੱਧ ਪਲੂਣ ਦਾ ਪਾਇਆ ਵਾ, 40 ਕਿਲੋ ਮੰਨ ਕੇ ਇਸ ਵਾਰ ਖਰੀਦ ਲਿਓ ਤੇ ਦੁੱਧ 40 ਤੋਂ ਵੀ ਹੋ ਸਕਦਾ ਬਾਹਰ ਪਾ ਦੇ। ਬਾਕੀ ਥਣ ਦੇਖੋ, ਥਣਾਂ 'ਚ ਸਪੇਸ ਵਗੈਰਾ ਤੇ ਨਾੜਾ ਵਗੈਰਾ ਸੋਹਣੀਆਂ ਚੰਗੀ ਦਿਖਾਈ ਦਿੰਦੀਆਂ ਪਈਆਂ। ਦੂਸਰਾ ਸੂਆ ਸੂੰਦੀ ਆ ਜੈਨੂਅਨ ਜਮਾਂ ਤੇ ਸੂਣ ਦੇ ਵਿੱਚ ਹਫ਼ਤਾ ਲਗਭਗ ਬਾਕੀ ਆ, 40 ਤੋਂ ਅਬਵ ਦੁੱਧ ਪਾ ਦੇਣਾ ਇਸ ਬਾਰੇ ਨੇ। ਤੇ ਵੀਰੇ ਦੂਜੇ ਨੰਬਰ ਜਿਹੜੇ ਆਪਾਂ ਤਾਜੀ ਸੂਈ ਦੇਖਦੇ ਪਏ ਆ,
ਇਹ ਬਾਈ ਦੂਜਾ ਸੂਆ ਸੂਈ ਹੈਗੀ, ਤਾਂ ਅੱਜ ਹੀ ਸੂਈ ਹੈ ਵੀਰੇ, ਤੇ 8 8 8.5 ਕਿਲੋ ਦੀ ਬੋਲੀ ਕੱਢੀ ਵੀ ਹੈਗੀ ਤੇ ਜੇਰ ਵਗੈਰਾ ਡਾਂਦਾ, ਵੀਡੀਓ ਆਪਣੇ ਕੋਲੇ ਬਕਾਇਦਾ ਬਣੀ ਵੀ ਹੈ।
ਅੱਜ ਹੀ ਸੂਈ ਹੈ। ਠੀਕ ਹੈ, ਬੱਚਾ ਮੇਲ ਆ, ਬੱਚਾ ਇਹਦੇ ਪਿੱਛੇ ਆ।
ਬੱਸਾ ਬਾਈ।
ਤੇ 8 8.5 ਕਿਲੋ ਬੋਲਾ ਆਪਾਂ ਸਵੇਰੇ ਇਹਦਾ ਚੋਤਾ ਤੇ ਅੰਦਾਜ਼ਾ ਲਾਈਏ ਹੁਣ ਵੀ ਪਾ ਦੂ 7-8 ਕਿਲੋ।
ਹਾਂਜੀ। ਦੁੱਧ ਬਾਈ 30 ਕਿਲੋ ਨਾਰਮਲੀ ਦੁੱਧ ਦੇਣਾ ਬੈਠ ਨੇ
ਜੇ ਹੁਣ ਆਪਾਂ ਚਵਾਈ ਕਰੀਏ ਮੰਨ ਪਾ 9-10 ਕਿਲੋ ਬੋਲਾ ਚੋ ਦੂਗੀ।
ਬਾਈ। ਦੁੱਧ ਦੀ ਆਪਾਂ ਹੁਣ ਗੱਲ ਵੱਖਰੀ, ਆਪਾਂ ਦੁੱਧ 30 ਕਿਲੋ ਚਵਾ ਕੇ ਦੇ ਦਾਂਗੇ।
ਠੀਕ ਹੈ, 30 ਕਿਲੋ ਦੁੱਧ ਵੀਰ ਕਹਿੰਦਾ ਚਵਾ ਕੇ ਦੇ ਦਾਂਗੇ। ਅੱਜ ਸਵੇਰੇ ਸੂਈ ਆ, ਜੇਰ ਵਗੈਰਾ ਕੰਮ ਡਾਨਾ। ਸੋ ਮੇਲਾ ਵਗੈਰਾ ਦੇਖੋ ਤੁਹਾਡੇ ਸਾਹਮਣੇ ਲੱਗਿਆ ਵਾ ਤੇ ਪਿੱਛੇ ਬੱਚਾ ਮੇਲ ਕਾਫ ਆ। ਸੋ ਹਵਾਨਾ ਦੇਖੋ, ਅੱਗੇ ਪਿੱਛੇ ਦਾ ਸੋਹਣਾ ਹਵਾਨਾ ਹੈਗਾ ਤੇ ਨਾੜਾ ਨੂੜਾ ਬਹੁਤ ਚੰਗੀਆਂ ਦਿਖਾਈ ਦਿੰਦੀਆਂ ਪਈਆਂ ਕੱਦ ਕਾਠ ਦੇ ਵਿੱਚ ਆ ਤੇ ਪਿੰਡੇ ਤੇ ਸ਼ਾਈਨਿੰਗ ਵਗੈਰਾ ਬਹੁਤ ਆ। ਸੋ ਥਣਾਂ 'ਚ ਸਪੇਸ ਦੇਖੋ ਤੇ ਰਿੰਕਲਸ ਵਗੈਰਾ ਚੰਗੇ ਪੈਂਦੇ ਪਏ ਆ। ਦੂਸਰਾ ਸੂਆ ਸੂਈ ਸਵਾਈ।
ਗੱਲ ਕਰਦਾ।
ਤੇ ਵੀਰੇ ਤੀਜੇ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਆਪਾਂ।
ਇਹ ਬਾਈ ਦੂਜਾ ਸੂਆ ਵੈੜ ਸੂੰਦੀ ਇਹ ਵੀ, ਤੇ ਦੇਣੇ ਦੇ 12 13 ਦਿਨ ਪੈਂਡਿੰਗ ਪੈਣੇ ਵੈੜ ਦੇ ਜੀ,
ਠੀਕ ਹੈ, ਠੀਕ ਹੈ, 12-13 ਦਿਨ ਪੈਂਡਿੰਗ ਪਏ ਆ।
ਪੈਂਡਿੰਗ ਪੈਣੇ ਜੀ।
ਦੂਸਰਾ ਸੂਆ ਜੈਨੂਅਨ ਸੂੰਦੀ ਆ ਜਮਾ।
ਦੂਜਾ ਸੂਆ ਸੂੰਦੀ ਬਾਈ ਰੇਜ ਨਾਲ।
ਠੀਕ ਹੈ, ਤੇ ਕੀ ਇਹਦਾ ਬੈਕਗ੍ਰਾਉਂਡ ਦੱਸਿਆ ਵਾ ਦੁੱਧ ਦਾ?
ਦੁੱਧ ਬਾਈ 38 ਕਿਲੋ ਦਿੱਤਾ ਹੋਇਆ ਪਹਿਲਾਂ ਦਾ,
ਠੀਕ ਹੈ, ਤੇ ਜਾਊ 40 ਤੋਂ ਪਾਰ ਇਸ ਵਾਰ।
40 ਤੋਂ ਪਲੱਸ ਖੁੱਲਾ ਦੇਣਾ ਨਾਰਮਲੀ।
ਠੀਕ ਹੈ, ਦਿਨ 12-13 ਬਾਕੀ ਪਏ ਆ ਹਨਾ।
12 ਦਿਨ ਪੈਂਡਿੰਗ ਪੈਣੇ ਬਾਈ ਇਹ ਬੈੜ ਦੇ।
ਠੀਕ ਹੈ, ਤੇ ਬਾਕੀ ਨਾੜਾ ਵਗੈਰਾ ਦੇਖ ਸਕਦੇ ਆਪਾਂ, ਬਹੁਤ ਚੰਗੀਆਂ ਸੋਹਣੀਆਂ ਨਾੜਾ ਮਿਲਕ ਕਿਵੇਂ ਦੇਖੋ ਪੂਰੀ ਮੋਟੀ, ਸੋ ਦੇਖ ਸਕਦੇ ਹੋ ਨਾੜਾ ਬਿਲਕੁਲ ਸਪਰਿੰਗ ਕਰਕੇ ਦਿਖਾਈ ਦਿੰਦੀ ਆ। ਸੂਆ ਦੂਜਾ ਸੂੰਦੀ ਆ, 10 ਤੋਂ 12 ਕੁ ਦਿਨ ਪੈਂਡਿੰਗ ਪਏ ਆ। 37-38 ਕਿਲੋ ਦੁੱਧ ਪਲੂਣ ਦਾ ਪਾਇਆ ਵਾ। ਦੂਸਰਾ ਸੂਆ ਇਸ ਵਾਰ 40 ਤੋਂ ਅਬੱਬ ਦੁੱਧ ਦੇ ਦੇਣਾ।
ਸੋ ਬਰੀਕੀਆਂ ਵਗੈਰਾ ਬਹੁਤ ਆ ਵੈੜ ਦੇ ਵਿੱਚ ਤੇ ਕੱਦ ਕਾਠ ਵੀ ਜਿੰਦ ਜਾਨ ਤੇ ਵਜਨ ਵੁਜਨ ਬਹੁਤ ਹੈ। ਇਹ ਨਹੀਂ ਗੱਲ ਵੀ ਲੱਸੀ ਨਾਵੇਂ ਕਿਸੇ ਪਾਸਿਓਂ। ਸੋ ਦੁੱਧ 40 ਕਿਲੋ ਦਾ ਬਾਬਾ ਵਧੂ ਮਣ ਦੁੱਧ ਦਾ ਦੇਣਾ ਇੱਕ ਦਿਨ ਦਾ ਇਹਨੇ। ਸੋ ਆਹ ਦੇਖੋ ਨਾੜਾ, ਬਿਲਕੁਲ ਬਰੀਕ ਨਾੜਾ, ਜਿੰਨੀਆਂ ਹਵਾਨੇ ਤੇ ਨਾੜਾ ਚੰਗੇ ਨੇ ਉਸ ਹਿਸਾਬ ਨਾਲ ਪਸ਼ੂ ਨੇ ਦੁੱਧ ਪਾਉਣਾ ਹੁੰਦਾ। ਸੋ ਦੇਖੋ ਨਰਮ ਪੂਰੀ ਆ। ਤੇ ਫਿਰ ਜਿਹੜੀ ਚੌਥੇ ਨੰਬਰ ਤੇ ਬੈਠ ਦੇਖੀ ਜਾਂਦੇ ਆਪਾਂ, ਇਹਨੇ ਕਿਹੜਾ ਸੂਆ ਸੂਣਾ ਇਸ ਵਾਰ?
ਬਾਈ ਦੂਜਾ ਸੂਆ ਸੂੰਦੀ ਹੈਗੀ।
ਠੀਕ ਹੈ।
ਤੇ ਐ ਮੰਨ ਕੇ ਚੱਲ ਬਾਈ ਦੁੱਧ 30 ਕਿਲੋ ਨਾਰਮਲੀ ਦੁੱਧ ਪਾਉਣਾ ਬੈੜ ਨੇ।
ਠੀਕ ਹੈ।
ਹੁਣ ਬਾਕੀ 100% ਮੇਰੇ ਹਿਸਾਬ ਨਾਲ ਇਹਨਾਂ ਸੌਦਾ ਹੋ ਗਿਆ ਬੈੜਾਂ ਦੋ ਦਾ।
ਠੀਕ ਹੈ।
ਇੱਕ ਇਹਦਾ ਤੇ ਇੱਕ ਉਹ ਬੱਸੀ ਦਾ ਬਾਈ।
ਠੀਕ ਹੈ।
ਤੇ ਉਹ ਵੀਰ ਕਾਨਪੁਰ ਤੋਂ ਆਏ ਹੋਏ ਨੇਗੇ।
ਸੇ ਕਾਨਪੁਰ ਜਾਣਾ ਇਹਨੇ?
ਕਾਨਪੁਰ ਜਾਣਾ ਬਾਈ ਉਹਨਾਂ ਨੇ।
ਤੇ ਜਿੱਥੇ ਅਸਲਾ ਆਉਂਦਾ ਜਿੱਥੇ ਉੱਥੇ ਜਾਣਾ ਇਹਨੇ ਹੈ।
ਉਹ ਬਾਕੀ ਕਹਿਣ ਦੀ ਹੈ ਬਾਈ, ਉਹਦਾ ਕਹਿੰਦਾ ਸਾਡੇ ਬਣਦਾ ਹੀ ਨਹੀਂਗਾ, ਆਹ ਗੱਲ ਕਹਿਣ ਦੀ ਹੈਗੀ ਉਹਨਾਂ ਦੇ ਵਿਚਾਰਿਆਂ ਦੀ।
ਠੀਕ ਹੈ। ਸੋ ਕਾਨਪੁਰ ਚੱਲੇ, ਜਿਹੜਾ ਕਹਿੰਦੇ ਹੁੰਦੇ ਵੀ ਗੀਤਾਂ 'ਚ ਕਾਨਪੁਰੋਂ ਮੰਗਾਇਆ ਸੀ, ਤੇ ਇਹ ਵੀ ਮੰਨ ਕੇ ਚੱਲ ਕਾਨਪੁਰ ਜਾ ਕੇ ਦੁੱਧ ਪੂਰਾ ਕਰਨਗੇ।
ਤੇ ਕਾਨਪੁਰ ਉਹ ਵਿਚਾਰੇ ਕਿਸਾਨ ਨੇ ਜਿਹਨਾਂ ਲੀਆਂ ਨੇਗੀਆਂ, ਤੇ ਉਹਨਾਂ ਦਾ ਸੌਦਾ ਵਾ ਡਨ ਹੀ ਹੈਗਾ।
ਠੀਕ ਹੈ।
ਦੋ ਗਾਵਾਂ ਦਾ ਬੜਾ ਕਿਰਾ ਆਪਾਂ ਨੂੰ ਜਾਂ ਬਾਹਰ।
ਠੀਕ ਹੈ, ਚਲੇ ਤਾਂ ਕਾਨਪੁਰ ਜਾਂਦੀ ਹੈ। हाँ जी भाई साहब, कहाँ से आए आप?
मुसाफा फतेहपुर।
ठीक है, कानपुर के नज़दीक से आए हैं।
हाँ, कानपुर के नज़दीक से।
कितनी गायें ली है भाई साहब ने?
दो।
दो गायें लेकर जाएंगे।
हाँ।
आप बाया ट्रेन से आए होंगे इनके पास?
हाँ, ट्रेन पे आए हैं, वीडियो देख के आए।
ठीक है, वीडियो देख के आए। कैसा लगा भाई का बिहेवियर आपको?
बहुत अच्छा है।
जितनी गायें देखी संतुष्टि हो गया?
हाँ, संतुष्टि है भाई।
ऐसे जैसे आते हैं अभी कहीं किसी के पास दलाल के पास चले गए, वो काम तो नहीं हुआ?
नहीं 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 नहीं।
आपके इसने अपने घर से गायें दी है तेरे को, है ना?
ਇੱਕ ਵਾਰੀ ਹੋਰ ਵੀ ਪਹਿਲੇ ਘਰੇ ਦੇਖੀ ਨੇ ਇਹਨਾਂ ਨੇ ਆਪਣੇ ਕੋਲ ਗਾਵਾਂ।
हाँ, नहीं, घर पे दी।
ठीक है।
ਤੇ ਬਾਕੀ ਇਹ ਕਹਿੰਦੇ ਸਾਨੂੰ ਬਾਹਰੇ ਘੁਮਾ ਕੇ ਲੈ ਕੇ, ਉਹਨੂੰ ਫਿਰ ਆਪਾਂ ਬਾਹਰ ਵੀ ਘੁਮਾ ਕੇ ਲੈ ਕੇ ਆਏ ਹੈਗੇ। ਕੱਲ ਐ ਨਹੀਂ ਵੀ ਆਪਾਂ ਘਰੋਂ ਹੀ ਗਾਵਾਂ ਦਿੱਤੀ ਇਹਨਾਂ ਨੂੰ, ਬਾਹਰ ਭਾਅ ਵੀ ਸੁਣ ਬਾਹਰੋਂ, ਠੀਕ ਹੈ ਨਾ, ਬਾਹਰੇ ਗਾਵਾਂ ਵੀ ਦੇਖ ਤੂੰ, ਕੋਈ ਦਿੱਕਤ ਨਹੀਂ ਆਪਾਂ ਨੂੰ, ਖੁੱਲਾ ਤੈਨੂੰ ਦਿੱਤਾ ਸੀਗਾ ਵੀ ਕੋਈ ਗੱਲ ਨਹੀਂ।
ठीक ठीक है। ਠੀਕ ਹੈ। ਠੀਕ। ਬਾਕੀ ਜਿਵੇਂ ਇੰਨੀ ਦੂਰ ਤੋਂ ਆਏ,
ਬਾਅਦ ਚੋਂ ਆਪਾਂ ਆਪਣੇ ਆਪ ਬਾਈ ਪਸੰਦ ਆਪਣੇ ਆ ਕੇ ਘਰੇ ਕਰਨੀਆਂ, ਹਮ ਤਾਂ ਘਰੋਂ ਦੇ ਗੱਲ।
ਇੱਥੇ 15 ਗਾਈਆਂ ਵਿੱਚੋਂ ਤਾਂ ਦੋ ਪਸੰਦ ਆਈ ਗਈਆਂ ਵੀਰਾਂ ਦੇ।
ਬਾਕੀ ਗਾਵਾਂ ਬਾਈ ਸੇਲ ਹੋ ਗਈਆਂ, ਗਾਈਆਂ ਚਲੀਆਂ ਗਈਆਂ ਨਹੀਂ ਗਾਈਆਂ ਆਪਾਂ ਕੋਲ 20 ਤੋਂ ਪਲੱਸ ਹੀ ਅੱਜ ਗਾਈਆਂ ਸੀਗੀਆਂ, ਗੱਭਣ ਗਾਈਆਂ ਦਿੱਤੀਆਂ ਨੇ
ਠੀਕ ਹੈ। 20 ਤੋਂ ਪਲੱਸ ਗਾਈਆਂ ਸੀਗੀਆਂ। ਠੀਕ ਹੈ, ਲੈਤੀ ਆਪਾਂ ਗੱਭਣ ਗਾਈ ਹੈ ਸਾਰੀ। ਠੀਕ ਹੈ, ਅੱਛਾ ਲੱਗਾ ਬਾਈ का ਬਿਹੇਵੀਅਰ?
अच्छा, बहुत अच्छा है।
ਸਾਰਾ ਟਰਾਂਸਪੋਰਟ ਵਗੈਰਾ ਸਭ ਕੁਝ ਕਰਵਾ ਕੇ ਦਿਆ ਉਹਨਾਂ ਨੇ।
ਆਪਣੀ ਵੀਡੀਓ ਲੋ ਬਾਈ, ਆਪਣੀ ਵੀਡੀਓ ਦੇਖ ਕੇ ਆਏ ਨੇਗੇ।
पूरा ओके।
ਠੀਕ ਹੈ, ਠੀਕ ਹੈ।
ਹਾਂ।
ਤੇ ਵੀਰੇ ਪਵਨਪ੍ਰੀਤ ਅੱਗੇ ਪੰਜਵੇਂ ਨੰਬਰ ਦੇਖਿਆ ਨੇ ਜਿਹੜੀ ਆਪਾਂ।
ਇਹ ਬਾਈ ਦੂਜਾ ਸੂਆ ਬੱਸੀ ਸੂੰਦੀ ਆ।
ਠੀਕ ਹੈ।
ਚਲੋ ਆਪਾਂ ਕੱਚੀ ਊਂ ਦਿਖਾਉਣੀ ਤਾਂ ਹੈ ਨਹੀਂ ਜੀ, ਦਿਖਾਤੀ ਕਿਰਾਂ।
ਠੀਕ ਹੈ।
ਤੇ ਵੀ ਜਿੱਦਣੇ ਤਿਆਰੀ ਹੋ ਗਈ ਉਹ ਉਹਦਾ ਸੇਲ ਹੋ ਗਈ, ਪਹਿਲਾਂ ਤਾਂ ਕਹਿਣਾ ਕੀ ਹੈਗਾ, ਜਿੱਦਣੇ ਰੈਡੀ ਹੋ ਗਈ ਫਿਰ ਆਪਾਂ ਦਿਖਾਉਣੀ ਆ YouTube ਤੇ ਵੀ ਇਦਾਂ ਹੋਣੀ ਹੈ ਨੇ ਬੱਸੀ ਬਣਦੀ ਹੈ ਇਹ, ਵੀ ਜਿੱਦਾਂ ਫੋਰਨ ਕੰਟਰੀ ਵਿੱਚ ਬਾਹਰ ਨਹੀਂ ਫਿਰਦੀ ਹੁੰਦੀਆਂ ਬੱਸੀਆਂ, ਐਦਾਂ ਬਣਦੀ ਹੈ ਬੱਸੀ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਦੁੱਧ ਵੀ ਇਹਦਾ 40 ਕਿਲੋ ਦਿੱਤਾ ਹੋਇਆ ਬੱਸੀ ਦਾ।
ਠੀਕ ਹੈ, ਕੱਚੀ ਆ ਜੇ ਹਨਾ। ਤੇ ਬਾਕੀ ਨਾੜਾਂ ਨੂੜੇ ਬਹੁਤ ਤਗੜੀਆਂ ਹਨਾ।
ਨਾੜਾ ਹੀ ਬਈ ਇਹ ਦਿਨ 20 ਪੈਣੇ ਬੱਸੀ ਦੇ ਹਜੇ, ਕੱਚੀ ਆ 20 ਦਿਨ ਦੀ ਬੱਸੀ।
20 ਦਿਨ ਕੱਚੀ ਆ ਹਨਾ। ਠੀਕ ਹੈ।
ਤੇ ਪ੍ਰਮਾਤਮਾ ਲੰਮੀ ਉਮਰ ਲਾਵੇ ਇਹਨੂੰ।
ਹੈ ਇੱਕ ਗੁਣਾ ਦੀ ਗੁਥਲੀ ਹੋਈ ਹੈ ਨਾ।
ਵਧੀਆ ਸੂਈ ਜਦੋਂ ਤੇ ਤਿਆਰੀ ਕਰਕੇ ਬੱਸੀ ਨੂੰ ਕੱਢਾਂਗੇ।
ਠੀਕ ਹੈ। ਠੀਕ ਹੈ।
ਉਦਾਂ ਗੱਲ ਫੇਸ ਫੂਸ ਕੁਆਲਿਟੀ ਬੱਸੀ ਦੀ
ਤੇ ਨੰਬਰ ਵੀ 01 ਹੀ ਪਿਆ ਵਾ, ਪਹਿਲੇ ਨੰਬਰ ਦੀ ਉਹ ਫਾਰਮ ਦੀ ਸ਼ਾਨ ਹਨਾ।
ਬਾਈ, ਸ਼ਾਨ ਸੀ ਅਸਲ ਬੱਸੀ ਸੀ ਇਹ, ਰੈਂਕ ਹੁੰਦੇ ਆ ਬਾਈ, ਬਹੁਤ ਵੱਡੇ ਫਾਰਮ 'ਚ ਲਈ ਆ ਬੱਸੀ।
ਠੀਕ ਹੈ। ਠੀਕ ਹੈ।
ਹਾਂ।
ਸੋ ਬੱਚੀ ਦੀ ਤਿਆਰੀ ਵਗੈਰਾ ਦੇਖੋ, ਹਾਲੇ 20 ਦਿਨ ਪੈਂਡਿੰਗ ਪਏ ਆ। ਜਿਵੇਂ ਕਹਿੰਦੇ ਸਿੱਬਿਓ ਸੱਪ ਬਣ ਗਈ ਖਾ ਕੇ ਮਾਲ ਪਰਾਇਆ, ਵੀਰ ਕਹਿੰਦਾ ਇਹਨੇ ਸਿੱਬਿਓ ਸੱਪ ਬਣਨਾ ਤੇ ਮਾਲ ਖਾਣਾ ਇਹਨੇ ਰੱਜਮਾ ਹਲੇ।
ਹੈ ਵੀ ਦੇਖ ਇੱਕ ਗੱਲ ਹੋਰ ਵੀ ਆ, ਨਮਾਈ ਨਹੀਂ ਵੀ ਬੱਸੀ ਇਹ, ਬਸ ਐ ਨਹੀਂ ਇੰਨੀ ਨਮਾਈ ਜਮਾ ਹੀ ਨਹੀਂ ਗੀ, ਸਾਡੇ ਨਮਾਉਣੀ ਸੀਗੀ ਤੇ ਥੋੜੀ ਲੇਟ ਆਈ ਸੀ, ਆਈ ਆਈ ਹੈ ਬੱਸੀ ਇਹ, ਬਾਹਲੀ ਚਿਰ ਤੋਂ ਆਈ ਵੀ ਹੈ ਬੱਸੀ ਇਹ।
ਠੀਕ ਹੈ, ਠੀਕ ਹੈ, ਉਹੀ ਸ਼ਾਈਨਿੰਗ ਇੰਨੀ ਹੈ। ਠੀਕ ਹੈ, ਬਾਕੀ ਹੁਣ ਠੰਡ ਦੇ ਟਾਈਮ ਨਵਾਈ ਘੱਟ ਜਾਂਦੀ ਹੈ ਹਨਾ। ਕਿੰਨਾ ਦੁੱਧ ਮੰਨੇ ਬੰਦਾ ਇਹਨੂੰ ਲੈਣ ਲੱਗਿਆ?
ਬਾਈ ਦੁੱਧ ਐ ਮੰਨ ਕੇ ਚੱਲ ਵੀ ਮਾਲਕ ਦਾ ਕਹਿੰਦਾ ਬਈ 50 ਕਿਲੋ ਦੁੱਧ ਦੂਗੀ, ਆਪਾਂ 45 ਕਿਲੋ ਮੰਨ ਕੇ ਲਈ ਹੈਗੀ।
ਠੀਕ ਹੈ, ਠੀਕ ਹੈ।
ਉਹ ਕਹਿੰਦਾ ਪੈਕ ਦੀ 50 ਕਿਲੋ ਨਾਰਮਲ ਦੁੱਧ ਦੇਣਾ ਇਹਨੇ ਬੈਠ 40 ਕਿਲੋ ਦੁੱਧ ਦਿੱਤਾ ਹੋਇਆ ਇਹਦਾ
ਬਾਕੀ ਬਰੀਡ ਹੁਣ ਬਹੁਤ ਅੱਗੇ ਜਾ ਵੜੀ ਹੈ ਨਾ। 20-25 ਕਿਲੋ ਦਾ ਨਾਰਮਲ ਕ੍ਰਾਸ ਬੜਾ ਦੁੱਧ ਦੇਈ ਜਾਂਦੀ ਆ।
ਬਾਈ। 30 30 ਆਪਣੀ ਮਹਾਰਾਸ਼ਟਰ ਵੀ 35 35 ਕਿਲੋ ਕੱਢ ਗਈਆਂ।
ਠੀਕ ਹੈ,
ਚਲ ਆਪਾਂ ਥੋੜਾ ਆਪਾਂ ਜਾਣਦਾ ਨਹੀਂ, ਆਪਾਂ ਉਹਦੀ ਵੀਡੀਓ ਪਾਵਾਂਗੇ ਆਪਣੇ ਕ੍ਰਾਸ ਕੰਮ ਉੱਥੇ 35 35 ਕਿਲੋ ਦੁੱਧ ਵੀ ਦਿੱਤਾ ਗਾ।
ਠੀਕ ਹੈ, ਠੀਕ। ਤੇ ਵੀਰੇ ਛੇਵਾਂ ਨੰਬਰ ਦੇਖਿਆ ਜਿਹੜੀ ਆਪਾਂ।
ਇਹ ਬਈ ਪਹਿਲਣ ਹੈਗੀ, ਦੋ ਦੰਦਾਂ ਮੂੰਹੋਂ ਬੱਸੀ ਹੈ ਜੇ, ਇਹਦੇ ਦਿਨ ਪੈਣੇ 13 14 ਪੈਂਡਿੰਗ, 30 ਕਿਲੋ ਦੁੱਧ ਬੱਸੀ ਨੂੰ ਨਾਰਮਲੀ ਦੁੱਧ ਪਾਉਣਾਗਾ।
ਠੀਕ ਹੈ, ਪਹਿਲਾਂ ਸੂੰਦੀ ਆ।
ਪਹਿਲਾਂ ਦੋ ਦੰਦਾਂ ਮੂੰਹੋਂ ਆ ਜੀ, 30 ਕਿਲੋ ਮੰਨ ਕੇ ਲਵੇ ਵੀਰੇ ਬੱਸੀ ਨੂੰ।
ਕਿੰਨਾ ਦੁੱਧ ਮੰਨੂ ਬੰਦਾ? 30 ਕਿਲੋ।
ਹਾਂ, ਬਾਕੀ ਉਹ ਬਾਹਰ ਦੇ ਬੱਸੀ ਦੇ ਬਰਾਬਰ ਖੜੀ ਹੈਗੀ, ਜਿਹੜੀ ਮੰਨ ਕੇ ਚੱਲ ਵੀ ਆਪਾਂ 50 ਕਿਲੋ ਮੰਨ ਕੇ ਲਈ ਹੈਗੀ, 45 50 ਕਿਲੋ ਉਹਦੇ ਬਰਾਬਰ ਬੱਸੀ ਖੜੀ ਹੈਗੀ।
ਸਾਈਜ਼ ਫੁੱਲ ਆ ਪੂਰਾ ਹਨਾ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹ ਬਈ ਕਾਨਪੁਰ ਹੀ ਜਾਣੀ ਹੈ ਇਹਨੇ, ਇਹ ਕਾਨਪੁਰ ਜਾਣੀ ਹੈਗੀ।
ਛੇਵੇਂ ਨੰਬਰ ਵਾਲੀ ਅੱਗੇ ਸੱਤਵਾਂ ਨੰਬਰ ਵੀ ਜਾਣੀ ਹੈ ਤੇ ਅੱਠਵਾਂ ਨੰਬਰ।
ਅੱਠਵਾਂ ਨੰਬਰ ਬਈ ਇਹਨੇ ਦਿੱਤਾ ਹੋਇਆ 32 ਕਿਲੋ ਦੁੱਧ ਪਹਿਲਣ ਦਾ, ਤੇ ਇਹਦੇ ਦਿਨ 13 14 ਦਿਨ ਪੈਂਡਿੰਗ ਪੈਣੇ ਹੈ ਜੀ।
ਠੀਕ ਹੈ, 13-14 ਦਿਨ ਸੂਣ ਚ ਇਹਦੇ ਬਾਕੀ ਪਏ ਆ।
35 ਤੋਂ ਪਲੱਸ ਦੁੱਧ ਦੇਣਾ ਇਹਨੇ ਬੱਸੀ ਨੇ,
35 ਤੋਂ ਪਾਰ ਦੁੱਧ ਇਸ ਵਾਰ ਇਹਨੇ ਪਾ ਦੇਣਾ।
ਪਾ ਦੇਣਾ ਆਰਾਮ ਨਾਲ ਹੀ।
ਠੀਕ ਹੈ, ਅੱਗੇ ਨੌਵਾਂ ਨੰਬਰ ਕੱਚੀ ਜ਼ਿਆਦਾ ਲੱਗਦੀ ਹੈ।
ਇਹ ਵੀ ਕੱਚੀ ਆ ਬਈ, ਇਹ 40 ਤੋਂ ਬਾਹਰ ਵਾਲੀ ਇਹ ਵੀ।
ਠੀਕ ਹੈ, 40 ਤੋਂ ਬਾਹਰ ਨੌਵਾਂ ਨੰਬਰ।
ਹਾਂ, ਬਾਕੀ ਦੀ ਬਈ ਫੇਸ ਫੂਸ ਕੁਆਲਿਟੀ ਬਹੁਤ ਆ ਬੈਠ ਦੀ, ਇਹਦੀ ਵੀ ਪਲੀ ਪੂਰੀ ਫੇਸ ਕੁਆਲਿਟੀ ਬਹੁਤ ਆ ਬੈਠ ਦੀ।
ਸੋ ਰਾਜੀ ਪਲੀ ਪੁਲੀ ਬਹੁਤ ਆ ਹਨਾ। ਸੋ ਦੇਖੋ ਚਿੱਟੇ ਆਂਡੇ ਵਰਗੀ ਆ ਜਮਾ, ਤੇ ਮੂੰਹ ਮੱਥਾ ਪੂਰਾ ਸਾਫ ਸੁਥਰਾ, ਬਾਲ ਢਿੱਲਾ ਦੇਖੋ ਕਾਫੀ ਆ, ਤੇ ਮਿਲਕ ਮੇਨ ਬਹੁਤ ਚੰਗੀ ਜਾਂਦੀ ਆ। 20 ਦਿਨ ਦੀ, 20 ਦਿਨ ਦੀ ਕੱਚੀ ਆ।
40 ਕਿਲੋ ਦਾ ਖੁੱਲਾ ਦੇਣਾ ਵੀਰੇ ਇਹਨੇ ਵੀ।
ਜੇ ਕਿਸੇ ਵੀਰ ਨੇ 20 ਦਿਨ ਸਾਂਭ ਲਈ, ਦੋ ਕੁ ਗੱਟੇ ਡੂੜ ਕੇ ਖਾ ਗਈ, ਕਾਰ ਗੱਲ ਦਾ।
ਬਾਕੀ ਐ ਆ ਬਈ ਅੱਜ ਕੱਚੀ ਲੈ ਗਏ ਉਹਨੂੰ ਉਸ ਹਿਸਾਬ ਨਾਲ ਭਾਅ ਮਿਲ ਜੂਗਾ, ਜਦੋਂ ਤਿਆਰੀ ਹੋਊਗੀ ਉਹ ਦਿਨ ਵਾਲੇ ਨਹੀਂ ਪਤਾ ਬਈ ਕੀ ਰੇਟ ਮਿਲਣੀ ਹੈ।
ਠੀਕ ਹੈ, ਤੇ ਵੀਰੇ 10ਵਾਂ ਨੰਬਰ ਜਿਹੜੀ ਦੇਖੀ ਜਾਂਦੇ ਆ।
ਇਹ ਵੀ ਬਈ ਆਪਾਂ ਯੂਪੀ ਦੇ ਬੰਦੇ ਨੂੰ ਦਿੱਤੀ ਹੈਗੀ, ਇਹ ਕੱਲੀ ਹੋਈ ਜਾਊ ਇਹ ਵੀ, ਇਹ ਡਾਕਟਰ ਨੂੰ ਦਿੱਤੀ ਹੈਗੀ।
ਠੀਕ ਹੈ, ਸੇਲ ਹੋਈ ਵੀ ਆ, ਸਹੀ ਵੀ ਯੂਪੀ ਚੱਲੀ ਆ।
ਜਦ ਯੂਪੀ ਚੱਲੀ ਆ ਉਹਨੂੰ ਗਿਫਟ ਦਿੱਤਾਗਾ, ਉਹਨੇ 50 ਗਾਈਆਂ ਪਾਉਣੀਆਂ ਨੇ, ਉਹਨੂੰ ਵੀ ਇਹ ਗਿਫਟ ਹੀ ਦਿੱਤਾਗਾ।
ਠੀਕ ਹੈ, ਠੀਕ ਹੈ, ਠੀਕ ਹੈ।
45 ਕਿਲੋ ਆਪਾਂ ਓਟ ਲਈ ਇਹਦੀ ਆਪਾਂ ਗਾਂ ਦੀ, ਦਾਵਾ ਆਪਾਂ ਉਹਨੂੰ ਥਾਪ ਤੇ ਦਿੱਤੀ ਹੈ 45 ਕਿਲੋ ਦੀ।
ਇਹ 45 ਕਿਲੋ ਦਾ ਆਪਣਾ ਦਾਅਵਾ ਹੈਗਾ। ਬਾਕੀ ਅੱਗੇ ਹੀਫਰਾਂ ਵੀ ਖੜੀਆਂ ਹਨਾ।
ਹਾਂ ਬਈ ਹੀਫਰਾਂ ਨੇ ਇਹ 6 ਮਹੀਨੇ ਦੀ ਗੱਭਣਾ ਬੱਸੀ, ਪਲੱਸ 6 ਤੋਂ 2 ਦੰਦ ਹੈਗੀ, ਚੌਕ ਦੇ ਚੱਕਦੀ ਆ।
ਠੀਕ ਹੈ, ਠੀਕ ਹੈ।
ਇਹ ਹੈਗੀ ਆ ਖੀਰੀ, ਇਹ ਵੀ 6 ਤੋਂ ਪਲੱਸ ਗੱਭਣਾ ਹੈਗੀ, ਇਹ ਵੀ 6 ਤੋਂ ਪਲੱਸ ਹੀ ਗੱਭਣਾ ਹੈਗੀ, ਇਹ ਦੋ ਗਦੇ ਹੋ ਕੇ ਚੌਕ ਦੇ ਚੱਕਦੀ ਆ।
ਚਾ ਗੱਭਣ ਹੈ। ਠੀਕ ਹੈ, ਠੀਕ,
ਉਹ ਇੱਕ ਦੰਦ ਦੁੱਧ ਦਾ ਤੋੜ ਕੇ 4 ਮਹੀਨੇ ਦੀ ਗੱਭਣਾ ਬਈ।
4 ਮਹੀਨੇ ਗੱਭਣ।
ਹਾਂ, ਫੋਨ ਨੰਬਰ ਹੈ 9877868299 ਤੇ ਦੂਜਾ ਨੰਬਰ ਹੈ 9735 50846।
ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ। ਠੀਕ ਆ, ਬਾਕੀ ਮਾਲ ਅੰਦਰ ਖੜਾ ਕੱਚਾ ਕੁਛ ਜ਼ਿਆਦੇ ਹਨਾ।
ਹੈਗੇ ਨੇ ਵੀਰੇ ਕੰਮ ਆਪਣੇ ਕੋਲ ਹੋਰ ਵੀ
ਠੀਕ ਹੈ, ਜੇ ਕੋਈ ਵੀਰ ਕੱਲ੍ਹ ਨੂੰ ਆਵੇ ਉਹਨੂੰ ਨਗ ਮਿਲਣਗੇ ਜਮਾਂ ਜਦੋਂ ਮਰਜ਼ੀ ਆਵੇ।
ਬਈ ਮਿਲਣਗੇ ਜਦੋਂ ਮਰਜ਼ੀ ਆਵੇ ਯਾਰ, ਆਪਣਾ ਉਹ ਨਹੀਂ ਹੈਗਾ ਕੰਮ ਵੀ ਆਪਣਾ ਰੂਟੀਨ ਦਾ ਹੈਗਾ।
ਠੀਕ ਹੈ,
12 ਮਹੀਨੇ 30 ਦਿਨ ਆਪਣੇ ਕੋਲ 10 ਤੋਂ 15 ਜਾਂ 20 ਕੰਮ ਹਰ ਟਾਈਮ ਆਪਣੇ ਕੋਲ ਸੇਲ ਰੈਡੀ ਹੁੰਦੀਆਂ ਨੇ।
ਠੀਕ ਹੈ। ਪਿੰਡ ਹੰਡਿਆਇਆ ਜਿਹੜਾ ਅੜੀਸਰ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਪੈਂਦਾ ਹੈ।
ਜਾਂ ਹਾਂ ਤੇ ਖਾਸ ਹੈਗਾ ਆਪਣਾ ਬਈ ਸਟੈਂਡਰਡ ਬਲਕਾਰ ਕੰਮਾਂ ਵੀ ਬਣਦੀਆਂ ਨੇਗੀਆਂ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।